ਬੜਾ ਲੱਖਾਪਤੀ ਬੰਦਾ ਹੋਇਆ। ਕਿਸੇ ਇੰਟਰਵਿਊ ਕਰਨ ਵਾਲੇ ਨੇ ਉਹਦੀ ਇੰਟਰਵਿਊ ਕੀਤੀ, ਉਹਨੂੰ ਪੁੱਛਿਆ ਵੀ ਤੁਹਾਡੇ ਕੋਲੇ ਇੰਨਾ ਕੁਝ ਹੈ, ਲੱਖਾਂ ਕਰੋੜਾਂ ਦੀ ਜਾਇਦਾਦ ਹੈ, ਤੁਹਾਡੇ ਕੋਲੇ ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਕੋਲੇ ਸਭ ਤੋਂ ਵੱਧ ਕੀਮਤੀ ਹੈ? ਉਹ ਜਿਹੜਾ ਬੰਦਾ ਬੈਠਾ ਹੈ, ਕਰੋੜਪਤੀ ਬੰਦਾ ਹੈ, ਉਹਦੇ ਹੱਥ ਦੇ ਉੱਤੇ ਇੱਕ ਘੜੀ ਬੰਨ੍ਹੀ ਹੈ, ਸਵਾ ਲੱਖ ਦੀ ਘੜੀ ਹੈ। ਇੰਟਰਵਿਊ ਕਰਨ ਵਾਲੇ ਨੇ ਸੋਚਿਆ ਸ਼ਾਇਦ ਇਹ ਬੰਦੇ ਨੇ ਕਹਿ ਦੇਣਾ ਮੇਰੇ ਕੋਲੇ ਘੜੀ ਬੜੀ ਕੀਮਤੀ ਹੈ, ਸਵਾ ਲੱਖ ਦੀ ਘੜੀ ਹੈ। ਉਹਨੇ ਕਿਹਾ, ਦੱਸ ਕਿਹੜੀ ਚੀਜ਼ ਮੈਂ ਪੁੱਛਣਾ ਚਾਹੁੰਦਾ ਤੇਰੇ ਕੋਲੇ ਸਭ ਤੋਂ ਵੱਧ ਕੀਮਤੀ ਹੈ? ਗੱਡੀਆਂ ਤੇਰੇ ਕੋਲੇ ਹੈ, ਕਰੋੜ ਕਰੋੜ ਦੀਆਂ ਗੱਡੀਆਂ, ਐਡੇ ਮਹਿੰਗੇ ਵਸਤਰ, ਘੜੀਆਂ ਤੇਰੇ ਕੋਲੇ ਸਵਾ ਸਵਾ ਲੱਖ ਦੀਆਂ, ਕਿੰਨੇ ਕਰੋੜਾਂ ਦਾ ਤੇਰੇ ਕੋਲੇ ਬੰਗਲਾ ਬਣਾਇਆ ਹੈ? ਪੁੱਛਣ ਵਾਲਾ ਸੋਚਦਾ ਹੈ ਸ਼ਾਇਦ ਇਹ ਬੰਦੇ ਨੇ ਇਹੀ ਜਵਾਬ ਦੇਣਾ, ਮੇਰੇ ਕੋਲੇ ਗੱਡੀ ਕੀਮਤੀ ਹੈ, ਮੇਰੇ ਕੋਲੇ ਘਰ ਮੇਰੇ ਵਾਸਤੇ ਕੀਮਤੀ ਹੈ, ਜਾਂ ਕੋਈ ਹੋਰ ਚੀਜ਼ ਕਹਿ ਦੇਣੀ ਹੈ ਮੇਰੇ ਵਾਸਤੇ ਕੀਮਤੀ ਹੈ। ਪਰ ਉਹਨੇ ਜਵਾਬ ਬੜਾ ਪਿਆਰਾ ਦਿੱਤਾ। ਉਹ ਕਹਿੰਦਾ, ਤੂੰ ਮੇਰੇ ਨਾਲ ਚੱਲ। ਤੂੰ ਅੰਦਰ ਲੈ ਗਿਆ ਆਪਦੇ ਘਰੇ। ਉਹਨੇ ਜਾ ਕੇ ਸੀਸੇ ਦੇ ਵਿੱਚ ਜੜੀ ਆਪਦੇ ਪਿਓ ਦੀ ਇੱਕ ਜੁੱਤੀ ਵਿਖਾਈ। ਉਹਨੇ ਹੱਥ ਕਰਕੇ ਕਿਹਾ, ਕਰੋੜਪਤੀ ਬੰਦੇ ਨੇ, ਕਹਿੰਦਾ ਆ ਮੇਰੇ ਵਾਸਤੇ ਕੀਮਤੀ ਹੈ। ਹੈਰਾਨ ਹੋ ਗਿਆ ਪੁੱਛਣ ਵਾਲਾ, ਦੋ ਢਾਈ ਸੌ ਦੀ ਜੁੱਤੀ ਹੈ, ਐਡੀ ਕੀਮਤੀ ਹੈ, ਇਹ ਕਿਵੇਂ ਹੋ ਸਕਦਾ ਹੈ? ਜਦੋਂ ਹੈਰਾਨ ਹੋ ਗਿਆ ਨੇ ਪੁੱਛਿਆ, ਇੰਨੀਆਂ ਚੀਜ਼ਾਂ ਛੱਡ ਕੇ ਇਹ ਤੋਂ ਦੋ ਤਿੰਨ ਸੌ ਦੀ ਜੁੱਤੀ ਕਿਵੇਂ ਕੀਮਤੀ ਹੈ? ਉਹ ਕਹਿੰਦਾ, ਜੋ ਕੁਝ ਅੱਜ ਮੇਰੇ ਕੋਲੇ ਹੈ, ਜੋ ਕੁਝ ਮੇਰੇ ਕੋਲੇ ਹੈ, ਮੈਂ ਭਾਵੇਂ ਕਰੋੜਪਤੀ ਹਾਂ, ਭਾਵੇਂ ਲੋਕ ਮੈਨੂੰ ਅਰਬਾਪਤੀ ਕਹਿੰਦੇ ਐ, ਪਰ ਉਹ ਕਹਿੰਦਾ ਜੋ ਕੁਝ ਹੈ ਇਹ ਢਾਈ ਸੌ ਦੀ ਪਿਓ ਦੀ ਜੁੱਤੀ ਕਰਕੇ ਹੈ। ਜੇ ਪਿਓ ਦੀ ਜੁੱਤੀ ਨਾ ਕੱਸਦੀ, ਜੇ ਪਿਓ ਦੀ ਜੁੱਤੀ ਦਾ ਡਰ ਮੇਰੇ ਸਿਰ ਤੇ ਨਾ ਹੁੰਦਾ, ਅੱਜ ਮੈਂ ਕਰੋੜਪਤੀ ਨਾ ਹੁੰਦਾ। ਤੇ ਤੁਸੀਂ ਵੇਖੋਗੇ ਦੁਨੀਆ ਦੇ ਵਿੱਚ ਜਿਹੜੇ ਬੱਚਿਆਂ ਦੇ ਸਿਰ ਤੇ ਪਿਓ ਦਾ ਡਰ ਹੈ, ਜਿਹੜੇ ਪਿਓ ਤੋਂ ਡਰਦੇ ਆ, ਉਹ ਬੱਚੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਜਿਹੜੇ